ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਾਇਮ ਆ ਜੀ। ਤੇ ਅੱਜ ਕਰਦੇ ਆ ਇੱਕ ਵੱਡਾ ਧਮਾਕਾ। ਅੱਜ ਆਏ ਸੀਗੇ ਦਵਾਈ ਲੈਣ ਆਪਾਂ ਰੱਲੇ ਦੇ ਡਾਕਟਰ ਦੇ ਕੋਲੋਂ। ਨਾਮ ਪ੍ਰੈਗ ਕੰਪਲੀਟ, ਨਾਮ ਛੋਟਾ ਲੱਗਦਾ ਤੇ ਪੜਾਕਾ ਬਾਹਲਾ ਵੱਡਾ ਹੈ। ਤੇ ਜਿਹੜੇ ਵੀ ਭਰਾਵਾਂ ਨੇ ਅੱਜ ਮੰਨ ਲਓ ਵੀਡੀਓ ਕੋਲੇ ਤੁਹਾਡੇ ਪੈਨ ਕਾਪੀ ਹੈ ਨਹੀਂ ਤਾਂ ਖੇਤ ਬੈਠੇ ਆ, ਉਹ ਸ਼ੇਅਰ ਕਰਕੇ ਰੱਖ ਲਓ, ਤੇ ਜੇ ਘਰੇ ਬੈਠੇ ਆ ਤਾਂ ਪੈਨ ਕਾਪੀ ਚੱਕ ਲਓ ਤੇ ਉਹਦੇ ਉੱਤੇ ਡਾਕਟਰ ਦਾ ਸਾਰਾ ਕੁਝ ਜਿਹੜੀ ਚੀਜ਼ ਦਿਖਾਵਾਂਗੇ ਕਰੋ। ਬਹੁਤ ਤਕੜਾ ਫਾਰਮੂਲਾ ਦਵਾਈ ਹੈ, ਜਿਹੜੀਆਂ ਵਾਰੀ-ਵਾਰੀ ਰਿਪੀਟ ਕਰਦੀਆਂ। ਮੈਂ ਵੀ ਅੱਜ ਖੁਦ ਦੱਸਿਆ ਸੀਗਾ, ਦਵਾਈ ਲੈਣੀ ਮੈਂ ਪਹੁੰਚਿਆ ਸੀਗਾ। ਉਦੋਂ ਬਾਅਦ ਚੱਲ ਮੈਂ ਕਿਹਾ ਯਾਰ ਤੁਹਾਡੇ ਦੇ ਨਾਲ ਆਪਾਂ ਜਿਹੜਾ ਸਾਰਾ ਸ਼ੇਅਰ ਕਰ ਗਏ ਆਪਾਂ, ਤੇ ਅੱਜ ਆਪਾਂ ਤੁਹਾਡੇ ਨਾਲ ਇਹੀ ਚੀਜ਼ ਸ਼ੇਅਰ ਕਰਦੇ ਆਂ। ਆਜੋ ਮਿਲਦੇ ਆਂ ਆਪਾਂ। ਇਹ ਰੱਲੇ ਵਾਲੇ ਡਾਕਟਰ ਵੱਜਦੇ ਜੀ, ਜਿਹੜਾ ਮੈਡੀਕਲ ਹੈ ਇਹ ਬਿਲਕੁਲ ਪੱਖੋ ਕੈਂਚੀਆਂ। ਤੁਸੀਂ ਮਾੜੀ ਜਿਹੀ ਲੋਕੇਸ਼ਨ ਵੀ ਦਿਖਾ ਦੇ ਅਲਮਦੀਪ, ਇਧਰੋਂ ਮਾਰ ਦੇ ਕੈਮਰਾ ਹਨਾ। ਬਸ ਅੰਦਰ ਵੜਨ ਸਾਰੀ ਮੁੜਨ ਸਾਰੀ ਇਧਰੋਂ 8ਵੀਂ ਕੀ ਦੁਕਾਨ ਹੈ ਜੀ, ਮੈਡੀਕਲ ਹੈ। ਆਜੋ। ਸਤਿ ਸ਼੍ਰੀ ਅਕਾਲ ਜੀ।
ਠੀਕ ਆ,
ਹੋਰ ਜੀ ਬਾਈ, ਹੋਰ ਠੀਕ ਹੈ ਜੀ?
ਠੀਕ ਵਧੀਆ ਜੀ।
ਤੇ ਆਜੋ ਵੀ ਮਿੱਤਰੋ, ਆਪਾਂ ਕਰਦੇ ਹਾਂ ਹੁਣ ਗੱਲਬਾਤ ਬਾਈ ਦੇ ਨਾਲ। ਤਾਂ ਪੂਰੀ ਜਿਹੜੀ ਜਾਣਕਾਰੀ ਹੈ ਤੁਹਾਨੂੰ ਬਾਈ ਤੋਂ ਆਪਾਂ ਦਿੰਨੇ ਆ ਵੀ ਕਿਵੇਂ ਇਹ ਦਿੱਤੀ ਜਾਣੀ ਹੈ। ਤੇ ਜਿਹੜੀ ਦਵਾਈ ਹੈ ਇਹ ਤੁਸੀਂ ਦੇਖ ਹੀ ਲਓ, ਮੇਰੇ ਹੱਥ ਦੇ ਵਿੱਚ ਹੈ। ਇਹਦੇ ਵਾਸਤੇ ਅੱਜ ਆਇਆ ਸੀਗਾ। ਮੈਂ ਕਿਹਾ ਗਰਮੀ ਵੀ ਹੈ, ਕੁਛ ਮੱਝਾਂ ਪੰਜ ਚਾਰ ਰਿਪੀਟ ਵੀ ਕਰਦੀਆਂ ਸੀਗੀਆਂ। ਮੈਂ ਕਿਹਾ ਯਾਰ ਜਦੋਂ ਦੱਸਿਆ, ਕਿਉਂਕਿ ਮੇਨ ਤੁਹਾਨੂੰ ਮੈਂ ਦੱਸਾਂ ਸਾਡੇ ਪਿੰਡ, ਠੀਕ ਹੈ, ਮੁੰਡਾ ਆਪਣਾ ਮਿੱਤਰ ਹੈ, ਉਹਨਾਂ ਦੀ ਰਿਸ਼ਤੇਦਾਰੀ ਹੈ ਜੀ। ਤੇ ਮੈਨੂੰ ਇਸ ਤਰ੍ਹਾਂ ਹੀ ਪਤਾ ਲੱਗਿਆ ਸੀਗਾ। ਫਿਰ ਮੈਂ ਕਿਹਾ ਚੱਲੀਏ, ਜਦੋਂ ਦੇਖਿਆ ਮੈਂ ਕਿਹਾ ਚਲੋ ਆਪ ਦਾ ਤਾਂ ਫਾਇਦਾ ਹੋਣੀ ਹੈ ਤੇ ਨਾਲ ਆਪਾਂ ਯਾਰ ਦੋਸਤਾਂ ਨੂੰ ਵੀ ਦੱਸੀਏ, ਠੀਕ ਹੈ। ਜਦੋਂ ਕਿਉਂਕਿ ਇਹ ਬਹੁਤ ਕੰਪਲੀਟ ਆਉਂਦੀ ਹੈ, ਹਰ ਬੰਦੇ ਦਾ ਫੋਨ, ਹਰ ਮਤਲਬ ਭੈਣ ਦਾ ਫੋਨ ਬਸ ਇਹੀ ਹੈ ਵੀ ਵੀਰੇ ਹੰਬੇ ਪਏ ਆ, ਬਸ ਅੱਕੇ ਪਏ ਆ, ਕੋਈ ਮੱਝ ਰਿਪੀਟ ਕਰੀ ਜਾਂਦੀ ਆ, ਗਾਂ ਰਿਪੀਟ ਕਰੀ ਜਾਂਦੀ ਆ, ਇਹਦਾ ਕੋਈ ਇਲਾਜ ਨਹੀਂ। ਤੇ ਅੱਜ ਆਪਾਂ ਇਹੀ ਇਲਾਜ ਭਾਲ ਲਿਆਂਦਾ, ਤਾਂ ਇਹੀ ਤੁਸੀਂ ਗੌਰ ਦੇ ਨਾਲ ਸੁਣਿਓ, ਆਪਾਂ ਬਾਈ ਦੇ ਨਾਲ ਸਾਰੀ ਜਾਣਕਾਰੀ ਲੈਂਦੇ ਆ। ਤੇ ਬਾਈ ਜੀ ਆਪਾਂ ਆਪਣਾ ਪਿੰਡ ਤਾਂ ਮੇਨ ਪੱਖੋ ਕੈਂਚੀਆਂ ਹੈ।
ਪੱਖੋ ਕਲਾਂ। ਹਾਂਜੀ ਪੱਖੋ ਕਲਾਂ।
ਹਾਂਜੀ, ਪੱਖੋ ਕਲਾਂ। ਤੇ ਆਪਣਾ ਇਹ ਮੈਡੀਕਲ ਦਾ ਨਾਮ ਕੀ ਹੈ ਜੀ?
ਇਹਦਾ ਮੈਡੀਕਲ ਦਾ ਨਾਮ ਹੈ ਜੀ ਭਾਰਤ ਮੈਡੀਕਲ।
ਹਾਂਜੀ ਜੀ, ਰੱਲਾ ਪਿੰਡ ਹੈ ਜੀ ਆਪਣਾ, ਭਾਰਤ ਮੈਡੀਕਲ ਹੈ ਜੀ ਆਪਣਾ।
ਤੇ ਵੈਸੇ ਸਾਡਾ ਪਿੰਡ ਹੈ ਰੱਲਾ। ਹਾਂ, ਰੱਲੇ ਵਾਲੇ ਡਾਕਟਰ ਬਾਈ ਭਾਰਤ ਮੈਡੀਕਲ।
ਠੀਕ ਹੈ ਜੀ। ਤੇ ਬਾਈ ਜਿਹੜੀ ਇਹ ਆਪਾਂ ਦਵਾਈ ਬਾਰੇ ਗੱਲ ਕਰਦੇ ਆਂ ਵੀ ਜਿਵੇਂ ਆਮ ਵੀ ਭਰਾਵਾਂ ਨੇ ਵਰਤੀ, ਉਹ ਪਿੰਡ ਵਾਲੇ ਮੁੰਡੇ ਨੇ ਵੀ ਦੱਸਿਆ ਸੀਗਾ, ਕਹਿੰਦਾ ਨਜ਼ਾਰਾ ਯਾਰ, ਕਹਿੰਦਾ ਉਹਦੀ ਰਿਸ਼ਤੇਦਾਰੀ ਮੈਨੂੰ ਲੱਗਦਾ ਉਹ ਬਾਈ ਮਤਲਬ ਇਹਦੀ ਭੂਆ ਦਾ ਜਮਾਈ ਕਿ ਮਾਮੇ ਦਾ?
ਹਾਂਜੀ ਹਾਂ, ਉਹ ਹਾਂਜੀ, ਉਹਦੇ ਮਾਮੇ ਦਾ ਜੀ।
ਅੱਛਾ, ਮਾਮੇ ਕਾ ਜਮਾਈ ਹੈ ਜੀ। ਹਾਂਜੀ ਬਿਲਕੁਲ। ਤੇ ਉਹ ਕਹਿੰਦਾ ਵੀ ਤੁਸੀਂ ਇੱਕ ਵਾਰੀ ਬਾਈ ਜਾ ਕੇ ਆਈ ਯਾਰ। ਅੱਜ ਅਸੀਂ ਆਏ ਸੀਗੇ ਇੱਥੇ, ਲਿਹਾਜੀ ਆ ਮੁੰਡਾ, ਤਾਂ ਫਿਰ ਮੈਂ ਕਿਹਾ ਯਾਰ ਅੱਜ ਗੇੜਾ ਕੱਢੀ, ਉਦੋਂ ਬਾਅਦ ਤੁਹਾਡਾ ਨੰਬਰ ਲੈਤਾ ਤਾਂ ਹੀ ਤੁਹਾਨੂੰ ਫੋਨ ਮਾਰਿਆ।
ਅੱਛਾ ਜੀ।
ਤਾਂ ਇਹਦੀ ਬੱਚੇ ਬਾਈ ਇਹਨੂੰ ਦੇਣ ਦਾ ਆਪਣਾ ਤਰੀਕਾ ਕੀ ਹੈ ਤੇ ਕੀ ਹੈ, ਇਹਦੇ ਬਾਰੇ ਸਾਰੀ ਡਿਟੇਲ ਦੱਸੋ ਤੁਸੀਂ।
ਇਹ ਜਿਹੜੀ ਦਵਾਈ ਆ ਬਾਈ, ਜਦੋਂ ਆਪਾਂ ਟੀਕਾ ਭਰਾ ਦਿੰਦੇ ਆ ਤਾਂ ਟੀਕਾ ਭਰਾਉਣ ਤੋਂ ਘੰਟਾ ਜਾਂ 2 ਘੰਟਿਆਂ ਬਾਅਦ ਆਪਾਂ ਥੋੜੀ ਜਿਹੀ ਲੇਟੀ ਜਾਂ ਦਾਣੇ ਜਾਂ ਫੀਡ ਦੇ ਵਿੱਚ ਰਲਾ ਕੇ ਇਹ ਪੂਰੀ ਦੀ ਪੂਰੀ ਸੀਸੀ ਦੇ ਦੇਣੀ ਹੈ।
ਹਾਂਜੀ ਹਾਂਜੀ। ਅੱਛਾ, ਵੀ ਪੂਰੀ ਦੀ ਪੂਰੀ ਖੋਲ ਕੇ ਇੱਕ ਬਸ ਹੀ ਬਸ ਇੱਕ ਵਾਰੀ ਦੇਣੀ ਆ ਆਪਾਂ।
ਇੱਕ ਵਾਰ ਚ, ਹਾਂ ਹਾਂ। ਕਈ ਵਾਰ ਡਾਕਟਰ 2 ਵਾਰੀ ਟੀਕਾ ਭਰ ਜਾਂਦਾ, ਦੂਸਰੇ ਦਿਨ ਫੇਰ ਭਰ ਜਾਂਦਾ, ਤਾਂ ਫਿਰ ਦੂਸਰੇ ਦਿਨ ਆਪਾਂ ਇੱਕ ਸੀਸੀ ਹੋਰ ਦੁਬਾਰਾ ਫੇਰ ਦੇਣੀ,
ਹਾਂਜੀ ਬਿਲਕੁਲ ਜੀ, ਇੱਕ ਦੁਬਾਰੇ ਦੇਣੀ ਹੈ। ਆਓ ਵੀ ਜੇ ਟੀਕਾ ਆਪਾਂ ਦੋ ਵਾਰੀ ਰਿਪੀਟ ਕਰਾਉਣਾ ਤਾਂ ਦੋ ਵਾਰੀ ਦੇਣੀ ਹੈ,
ਹਾਂ 2 ਵਾਰੀ ਦੇਣੀ ਹੈ। ਜੇ ਇੱਕ ਵਾਰੀ ਟੀਕਾ ਭਰਾਉਣਾ ਤਾਂ ਇੱਕ ਵਾਰੀ ਟੀਕੇ ਤੋਂ ਘੰਟਾ ਜਾਂ 2 ਘੰਟੇ ਬਾਅਦ ਬਾਅਦ ਦੇ ਦਿਓ, ਘੰਟੇ 2 ਘੰਟੇ ਬਾਅਦ ਦੇ ਦਿਓ ਬਸ ਟੀਕਾ ਭਰਾਉਣ ਤੋਂ ਬਾਅਦ।
ਤਾਂ ਇੱਕ ਵਾਰੀ ਦੇਣੀ ਹੈ, 2 ਘੰਟੇ ਬਾਅਦ ਦੇਣੀ ਹੈ। ਠੀਕ ਹੈ ਜੀ।
ਤੇ ਕੋਈ ਕਿੰਨੀ ਵਾਰੀ ਰਿਪੀਟ ਹੋਇਆ ਪਸ਼ੂ ਹੈ, ਪੂਰਾ ਵਧੀਆ ਇਲਾਜ ਹੈ ਤੇ ਦੁਬਾਰਾ ਰਿਪੀਟ ਨਹੀਂ ਹੁੰਦਾ ਪਸ਼ੂ।
ਦੁਬਾਰਾ ਰਿਪੀਟ ਨਹੀਂ ਹੁੰਦਾ ਜੀ।
ਹਾਂ, ਇਹਦੇ ਨਾਲ ਬਹੁਤ ਫਾਇਦੇ ਹੋਣੇ ਆ ਬਾਈ, ਕਿਸਾਨਾਂ ਵਾਸਤੇ ਬਹੁਤ ਫਾਇਦਾ ਇਹਦਾ, ਕਿਉਂਕਿ ਜਿਵੇਂ ਰਿਪੀਟ ਹੋਈਆਂ ਗਾਈਆਂ ਨੂੰ ਲੋਕ ਰੱਸਾ ਲਾ ਦਿੰਦੇ ਆ, ਛੱਡ ਦਿੰਦੇ ਆ, ਘਰੋਂ ਡੰਡੇ ਮਾਰਦੇ, ਉਹ ਵਿਚਾਰੀਆਂ ਲੋਕਾਂ ਦੇ ਖੇਤਾਂ 'ਚ ਲੱਤਾਂ ਬਾਹਾਂ ਤੜਾਈ ਫਿਰਦੀਆਂ ਨੇ।
ਹਾਂਜੀ, ਬਿਲਕੁਲ ਜੀ। ਹਾਂਜੀ, ਬਿਲਕੁਲ ਜੀ।
ਕਿਉਂਕਿ ਜਦੋਂ ਪਸ਼ੂ ਰਿਪੀਟ ਹੀ ਨਹੀਂ ਹੋਊਗਾ ਤਾਂ ਉਹ ਗਾਵਾਂ ਜਿਹੜੀਆਂ ਲੋਕਾਂ ਦੇ ਕਿੱਲਿਆਂ ਤੇ ਰਹਿਣਗੀਆਂ, ਤਾਂ ਅਵਾਰਾ ਪਸ਼ੂ ਘਟ ਜਾਣਗੇ।
ਹਾਂਜੀ, ਘਟ ਜਾਣਗੇ ਜੀ, ਬਿਲਕੁਲ ਜੀ,
ਇਹ ਵੀ ਇੱਕ ਵਧੀਆ ਚੀਜ਼ ਹੈ ਵੀ ਲੋਕਾਂ ਨੂੰ ਇਹ ਚਾਹੀਦਾ ਵੀ ਵੱਧ ਤੋਂ ਵੱਧ ਅੱਗੇ ਹਾਂ ਫਾਰਮ ਕਾਮਯਾਬ ਹੋਣਗੇ।
ਬਿਲਕੁਲ। ਇਸੇ ਨਾਲ ਹੀ ਫਾਰਮ ਕਾਮਯਾਬ ਹੋ ਸਕਦੇ ਆ ਜੀ।
ਤੇ ਜਿਹੜੇ ਵੀ ਡੇਅਰੀ ਫਾਰਮ ਦਾ ਕੰਮ ਕਰਦੇ ਨੇ ਜਾਂ ਕੋਈ ਪਸ਼ੂਆਂ ਦਾ ਧੰਦਾ ਕਰਦੇ ਆ, ਉਹਨਾਂ ਨੂੰ ਜ਼ਰੂਰ 5-4 ਸੀਸੀਆਂ ਇਹ ਲਿਜਾ ਕੇ ਰੱਖਣੀਆਂ ਚਾਹੀਦੀਆਂ, ਕਿਉਂਕਿ ਪਸ਼ੂ ਦਾ ਕੋਈ ਪਤਾ ਨਹੀਂ ਕਦੋਂ ਹੀਟ ਚ ਆ ਜੇ, ਤਾਂ ਉਦੋਂ ਆਪਣੇ ਕੋਲ ਕਈ ਵਾਰ ਦਵਾਈ ਨਹੀਂ ਹੁੰਦੀ ਤੇ ਕਈ ਵਾਰ ਪਸ਼ੂ ਦੁਬਾਰਾ ਰਿਪੀਟ ਹੋ ਜਾਂਦਾ ਹੈ।
ਹਾਂਜੀ, ਰੱਖਣੀਆਂ ਚਾਹੀਦੀਆਂ, ਬਿਲਕੁਲ ਜੀ। ਦੁਬਾਰੇ ਰਿਪੀਟ ਹੋ ਜਾਂਦਾ, ਬਿਲਕੁਲ।
ਤੇ ਇਹ ਜੇ ਘਰੇ ਪਈ ਹੋ ਤਾਂ ਪਸ਼ੂ ਨੂੰ ਟੀਕਾ ਕਰਾਉਣ ਤੋਂ ਬਾਅਦ ਉਹਦੀ ਦੇ ਦਿਓ।
ਹਾਂਜੀ ਬਾਈ, ਇੱਕ ਮੇਨ ਚੀਜ਼ ਇਸ ਤੋਂ ਗੱਲ ਪੁੱਛਦਾ, ਜਿਵੇਂ ਹੁਣ ਆਪਣਾ ਤਾਂ ਮੈਡੀਕਲ ਹੈ, ਮੈਡੀਕਲ ਤੇ ਦੇਖੋ ਦਵਾਈਆਂ ਲੈਣ ਪਸ਼ੂ ਵਾਲੇ ਵੈਸੇ ਨਾਰਮਲ ਬੰਦੇ ਵੀ ਆਉਂਦੇ ਆ, ਉਹਨੂੰ ਵੀ ਆਪਾਂ ਦੱਸਦੇ ਆ ਵੀ ਭਾਈ ਆਹ ਚੀਜ਼ ਤੂੰ ਲੈ ਜਾ, ਰਿਜ਼ਲਟ ਦੇਖੀ।
ਹਾਂਜੀ ਹਾਂਜੀ।
ਤਾਂ ਤੁਹਾਨੂੰ ਇਹਦਾ ਰਿਜ਼ਲਟ ਜੇ ਆਪਾਂ 10 ਬੰਦਿਆਂ ਨੂੰ ਦਿੰਦੇ ਆ ਦਿਨ ਦੇ ਵਿੱਚ, ਤੇ ਕਿੰਨੇ ਬੰਦਿਆਂ ਨੂੰ ਰਿਜ਼ਲਟ ਜਿਹੜੇ ਬੰਦੇ ਆ ਕੇ ਕਹਿੰਦੇ ਆ ਵੀ ਡਾਕਟਰ ਨਜ਼ਾਰਾ ਲਿਆ ਤਾਂ ਯਾਰ, ਤੂੰ ਤਾਂ ਬਚਾ ਤੇ ਯਾਰ।
ਇਹ ਦੇਖੋ, ਅਸੀਂ ਤਾਂ ਇਹ ਹਰੇਕ ਪਸ਼ੂ ਨੂੰ ਹੀ ਦਵਾ ਦਿੰਦੇ ਹਾਂ।
ਓਕੇ
ਕੋਈ ਵੀ ਪਸ਼ੂ ਟੀਕਾ ਕਰਾਉਂਦਾ, ਜਦੋਂ ਟੀਕਾ ਭਰਾਉਂਦਾ ਹਰੇਕ ਨੂੰ ਹੀ ਦਵਾਈ ਜਾਂਦੇ ਹਾਂ।
ਓਕੇ ਜੀ।
ਪਰ ਜਿਹੜੇ ਰਿਪੀਟ ਪਸ਼ੂ ਆਉਂਦੇ ਨੇ ਸਾਡੇ ਕੋਲ, ਜਿਵੇਂ ਕਹਿੰਦਾ ਵੀ ਯਾਰ ਸਾਨੂੰ ਤਾਂ 3-4 ਵਾਰ ਹੋ ਗਏ ਸੀ ਤਾਂ ਹੁਣ ਰੱਸਾ ਲਾਉਣਾ ਹੈ, ਤਾਂ ਉਹਨਾਂ ਦੇ ਵਿੱਚ 10 ਚੋਂ 9 ਜਾਂ 9 ਤੇ ਤਾਂ ਤਕਰੀਬਨ ਰਿਜ਼ਲਟ ਹੈ, ਯਾਨੀ 90% ਰਿਜ਼ਲਟ ਇਹਦਾ ਫੁੱਲ, ਜਿਹੜੇ ਰਿਪੀਟ ਬਾਰ-ਬਾਰ ਬੋਲਦੀਆਂ ਨੇ ਉਹਨਾਂ ਤੇ ਆ, ਪੂਰਾ ਫੁੱਲ ਰਿਜ਼ਲਟ ਹੈ ਜੀ।
ਹਾਂਜੀ, ਹਾਂ ਵੀ ਰਿਪੀਟ ਹੋ ਗਈ। ਅੱਛਾ, ਮਿਲਦਾ ਹੀ ਆਪਾਂ ਨੂੰ ਪੱਕਾ ਹੀ।
1 ਸਾਲ ਹੋ ਗਿਆ ਸਾਨੂੰ ਇਹਨੂੰ ਘਰੇ ਵਰਤਦਿਆਂ ਨੂੰ।
ਹਾਂਜੀ, ਲਓ ਵੀ ਮਿੱਤਰੋ, ਇਹ ਵੀ ਗੱਲ ਧਿਆਨ ਦੇ ਵਿੱਚ ਰੱਖੋ। ਦੇਖੋ ਬਾਈ ਕਹਿੰਦਾ ਜਿਹੜੀਆਂ ਤਾਂ ਮੱਝਾਂ ਊਂ ਵੈਸੇ ਇੱਕ ਅੱਧੀ ਵਾਰ ਮਤਲਬ ਆਪਾਂ ਕਹਿੰਦਾ ਗਰਮੀ ਜਾਂ ਰਹਿਣਾ ਨਹੀਂ, ਟੀਕਾ ਲੇਟ ਭਰਾਈਏ ਜਾਂ ਕਰੀਏ, ਉਹਦੇ ਵਾਸਤੇ ਤਾਂ ਇਹ ਵਰਦਾਨ ਹੀ ਹੈ। ਤੇ ਵਰਦਾਨ ਜਿਹੜਾ ਰਿਪੀਟਰ ਕੇਸ ਹੋਵੇ ਤਾਂ ਉਹਦੇ ਵਾਸਤੇ ਵੀ ਇਹ ਵਰਦਾਨ ਹੀ ਹੈ। ਰਿਪੀਟਰ ਕੇਸ ਵੀ ਬਾਈ ਕਹਿੰਦਾ ਜੇ 10 ਰਿਪੀਟਰ ਕੇਸ ਹੈ ਵੀ ਵਾਰੀ ਵਾਰੀ ਤੀਜੀ ਵਾਰ ਚੌਥੀ ਵਾਰ ਵਾਰੀ ਵਾਰੀ ਤਾਰਾਂ ਦਿੰਦੀਆਂ, ਹੀਟ ਕੱਢੀ ਜਾਂਦੀਆਂ, ਬਸ ਇਹਨੂੰ ਟੀਕਾ ਭਰਾਉਣ ਵੇਲੇ ਜਦੋਂ ਟੀਕਾ ਭਰਾਤਾ ਉਦੋਂ ਸਹੀ 1.5-2 ਘੰਟਿਆਂ ਦੇ ਵਿੱਚ ਇਹਨੂੰ ਇੱਕ ਪੂਰੀ ਦੀ ਪੂਰੀ ਸੀਸੀ ਦੇ ਦੇਣੀ ਹੈ। ਲੇਟੀ 'ਚ ਪਾ ਲਓ, ਦਾਣੇ 'ਚ ਪਾ ਲਓ, ਜਿਵੇਂ ਖਾਂਦੀ ਆ ਮਤਲਬ ਮੱਝ ਗਾਂ ਉਵੇਂ ਦੀ ਕੁੜੀ ਖਵਾਓ। ਫਿਰ ਤੇ ਨਹੀਂ ਖਾਂਦੀ ਭਾਵੇਂ ਦੀ ਇਹਨੂੰ ਰੋਟੀ 'ਚ ਵਲੇਟ ਕੇ, ਭਾਵੇਂ ਪੇੜਾ ਬਣਾ ਕੇ, ਜਿਵੇਂ ਮਰਜ਼ੀ ਉਹਦੇ ਅੰਦਰ ਇੱਕ ਵਾਰੀ ਸਿੱਟਣੀ ਹੈ। ਤੇ ਜੇ ਦੂਜੇ ਦਿਨ ਫੇਰ ਤੁਸੀਂ ਰਿਪੀਟ ਕਰਾਉਣਾ ਟੀਕਾ 24 ਘੰਟਿਆਂ ਬਾਅਦ, ਕਈ ਵਾਰੀ ਹੁੰਦਾ ਆਪਾਂ ਕਹਿੰਦੇ ਬਰੀਕ ਤਾਰਾਂ ਫੇਰ ਰਹਿ ਗਈਆਂ, ਤਾਂ ਦੂਜੇ ਦਿਨ ਇੱਕ ਦਿਨ ਨੂੰ ਫੇਰ ਦੇ ਦੇਣਾ ਨਾਲ ਹੀ, ਠੀਕ ਹੈ ਜੀ। ਜਦੋਂ ਇਹਨੂੰ ਨਾਲ ਫੇਰ ਦੂਜੇ ਦਿਨ ਦਿੱਤੀ ਗਈ ਤਾਂ ਇਹਦਾ ਬਾਈ 100% ਦਾ ਹੀ ਹੱਲ ਹੈ, ਠੀਕ ਹੈ। 99% ਚਲੋ ਆਪਾਂ ਕਹਿ ਲਓ ਵੀ 9 ਦਾ ਹੱਲ ਹੈਗਾ ਪੱਕਾ, ਠੀਕ ਹੈ। ਵੀ ਰਿਪੀਟਰ ਜੇ ਕੇਸ ਹੁੰਦਾ ਕਈ ਵਾਰ ਇੱਕ ਅੱਧੀ ਦੇ ਕੋਈ ਅੰਦਰੋਂ ਵੱਧ ਪ੍ਰੋਬਲਮ ਪੈ ਜਾਂਦੀ ਹੈ ਵੀ ਉਹ ਹੋ ਸਕਦਾ ਵੀ ਨਾ ਰਵੇ, ਠੀਕ ਹੈ। ਤੇ ਨਹੀਂ ਤੇ 10 ਦੇ ਵਿੱਚੋਂ 9 ਦਾ ਪੱਕਾ ਇਲਾਜ ਹੈ। ਤੇ ਬਾਈ ਜੇ ਆਪਾਂ ਗੱਲ ਕਰੀਏ ਨੰਬਰ ਆਪਣੇ ਮੈਡੀਕਲ ਦੀ,
ਮੈਡੀਕਲ ਦਾ ਨੰਬਰ ਸਾਡਾ ਹੈਗਾ 98157 ਜੀ 94762
98157 ਜੀ, 94762, ਠੀਕ ਹੈ ਜੀ।
62। ਹਾਂਜੀ,
ਤੇ ਬਾਕੀ ਬਹੁਤ ਬਹੁਤ ਧੰਨਵਾਦ ਬਾਈ ਇਹੋ ਜਿਹੀ ਚੀਜ਼ ਬਣਾਉਣ ਵਾਸਤੇ। ਜਿਹੜੀ ਆਹ ਚੀਜ਼ ਹੈ ਨਾ, ਇਹ ਬਾਈ ਸੱਚੀ ਮੁੱਚੀ ਡੈਰੀ ਧੰਦੇ ਵਾਸਤੇ ਵਰਦਾਨ ਸਾਬਤ ਹੋਣ ਵਾਲੀ ਹੈ ਬਾਈ।
ਹਾਂਜੀ, ਇੱਕ ਹੋਰ ਹੈ ਬਈ, ਹਰੇਕ ਦੀ ਪਹੁੰਚ ਚ ਹੈ, ਬੜੀ ਸਸਤੀ ਹੈ, 200 ਰੁਪਏ ਦਾ ਪੀਸ ਹੈ।
ਹਾਂਜੀ ਬਾਈ,
ਕਿਉਂਕਿ ਹਾਂ ਜਿਹੜੇ ਹੁਣ ਡਾਕਟਰ ਦਿੰਦੇ ਆ, ਜਿਵੇਂ ਆਪਾਂ ਵੀ ਕਰਾਉਂਦੇ ਆ, ਦੇਖੋ ਫਾਰਮ ਨੇ ਆਪਣੇ ਵੀ ਮਾਲ ਪਸ਼ੂ ਆ, ਹੁਣ ਕੀ ਕਰਦੇ ਆ, 500-600 ਦਾ ਟੀਕਾ ਜਿਹੜਾ ਨਾਲ ਚਲਾਉਂਦੇ ਆ, ਉਹਦਾ ਵੀ ਕੋਈ ਪੱਕਾ ਨਹੀਂ, ਉਹਦਾ ਵੀ ਬਹੁਤ ਘੱਟ ਹੀ ਚਾਂਸ ਹੁੰਦੇ ਆ ਵੀ ਹਨਾ।
ਬਿਲਕੁਲ ਜੀ, ਇਹ ਵੀ ਚੀਜ਼ ਬਹੁਤ ਵਧੀਆ ਜੀ, ਰੇਟ ਘੱਟ ਹੈ। ਹਾਂਜੀ ਹਾਂਜੀ, ਹਾਂ ਵੀ ਮੈਂ ਬਠਿੰਡਾ, ਹਾਂ ਨਹੀਂ ਬਈ ਆਉਂਦੇ ਨਹੀਂ ਬਈ।
ਹਾਂ, 100% ਰਿਜ਼ਲਟ ਨਹੀਂ, ਉਹਦਾ ਵੀ 10-20% ਰਿਜ਼ਲਟ ਹੀ।
ਹਾਂ, ਮੇਰੇ ਕੋਲ ਸੱਚ ਦੇ ਵਿੱਚ ਬਈ ਡੇਲੀ ਇੰਨੇ ਫੋਨ ਆਉਂਦੇ ਆ, ਉਹ ਵੀ ਕਹਿੰਦੇ ਬਈ ਜੀ ਅਸੀਂ ਚੋਰੋਲੀਨ ਲੈ ਲਿਆ, ਫਲਾਨਾ ਲਾਤਾ, ਧੋਖਾ ਲਾਤਾ ਜੀ ਨਾਲ ਹਨਾ, ਠੰਡਾ ਲਵਾਤਾ ਡਾਕਟਰ ਤੋਂ, ਤੇ ਪਰ ਜਦ ਤਿੰਨ ਵਾਰੀ ਹੋ ਗਈ ਰਹਿੰਦੀ ਨਹੀਂ, ਕੀ ਕੀ ਗੱਲ ਹੈ ਹਨਾ।
ਹਾਂਜੀ ਹਾਂਜੀ ਹਾਂਜੀ
ਤਾਂ ਇਹ ਵੀ ਬਹੁਤ ਚੰਗੀ ਗੱਲ ਹੈ। ਤੇ ਇੱਕ ਆਪਾਂ ਤੁਸੀਂ ਇੱਕ ਹੋਰ ਦੱਸਿਆ ਜੀ ਬਾਈ, ਤੁਹਾਡੇ ਕੋਲੇ ਜਿਹੜੇ ਜਿਵੇਂ ਮੈਂ ਵੀ ਆਇਆ ਉਦੋਂ ਵੀ ਜਿਹੜੇ ਸੈੱਲ ਘਟਣ ਵਾਲੇ ਮਰੀਜ਼ ਬੈਠੇ ਸੀ, ਉਹਨਾਂ ਨੂੰ ਵੀ ਤੁਸੀਂ ਦਵਾਈ ਦੇਈ ਜਾਂਦੇ ਸੀ, ਉਹਦੇ ਬਾਰੇ ਵੀ ਮਾੜੀ ਜਿਹੀ ਦੱਸੋ, ਕਿਉਂਕਿ ਦੇਖੋ ਕੱਲੀ ਕੋਈ ਐ ਨਹੀਂ ਵੀ ਮੈਂ ਦਵਾਈ ਲੈਣ ਆ ਗਿਆ ਆਪਾਂ ਇਹੀ ਦੱਸਣੀ ਹੈ, ਤਾਂ ਪਰ ਜਿਹੜੀ ਚੀਜ਼ ਦਾ ਕਿਸੇ ਨੂੰ ਫਾਇਦਾ ਪਹੁੰਚੇ ਆਪਣੀ ਵੀਡੀਓ ਰਾਹੀਂ ਆਪਾਂ ਉਹੀ ਚੀਜ਼ ਦਿਖਾਉਣੀ ਹੈ ਜੀ।
ਹਾਂਜੀ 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 ਹਾਂਜੀ। ਇੱਕ ਹੈਗਾ ਜੀ ਆਪਣੇ ਕੋਲੇ ਪਲੇਟ ਅਪ।
ਅੱਛਾ ਜੀ, ਪਲੇਟ ਅਪ।
ਹਾਂ, ਜਿਵੇਂ ਅੱਜ ਕੱਲ ਹੁਣ ਡੇਂਗੂ ਚੱਲੀ ਜਾਂਦਾ, ਹੁਣ ਕਾਫੀ ਪੇਸ਼ੈਂਟ ਜਿਹੜੇ ਮੰਜਿਆਂ ਤੇ ਪਏ ਆ, ਜਿਨ੍ਹਾਂ ਦੀਆਂ ਬੁਖਾਰ ਹੋ ਜਾਂਦਾ ਤੇ ਪਲੇਟਲੈਟ ਸੈੱਲ ਉਹਨਾਂ ਦੇ ਜਮੀ ਥੱਲੇ ਆ ਗਏ, ਹਾਂ ਟੁੱਟ ਜਾਂਦੇ ਆ, ਉਹ ਵਿਚਾਰੇ ਬੋਤਲਾਂ ਬੋਤਲਾਂ ਲਵਾ ਕੇ ਮਾੜਾ ਜਿਹਾ ਉੱਠਦੇ ਆ, ਫੇਰ ਡਿੱਗ ਜਾਂਦੇ ਆ।
ਹਾਂਜੀ ਬਿਲਕੁਲ ਜੀ। ਹਾਂਜੀ, ਟੁੱਟ ਜਾਂਦੇ ਆ।
ਤੇ ਉਹਨਾਂ ਵਾਸਤੇ ਇੱਕ ਸਾਡਾ ਛੋਟਾ ਜਿਹਾ ਕਾਕੜਾ ਜੀ, ਇਹ ਵੀ ਸਾਰਾ 200 ਰੁਪਏ ਦਾ ਹੀ, ਇਹ ਵੀ ਬੜਾ ਸਸਤਾ ਹੈ। ਤੇ ਇਹ ਇੱਕ ਦਿਨ ਚ ਹੀ ਚੱਕ ਦਿੰਦਾ ਜੀ, ਜੀਭ ਤੇ ਹੀ ਪਾਉਣੇ ਆ ਤੁਪਕੇ ਬਸ।
ਓਕੇ ਜੀ, ਬਸ ਇਹ ਕੋਲ ਹੀ ਰੱਖੋ। ਕਿੰਨੇ ਕਿੰਨੇ ਕੁ ਚੌਂਕੇ ਪਾਉਣੇ ਜੀ ਤੇ?
ਹਾਂ, 10 ਕੁ ਤੁਪਕੇ ਜੀਭ ਤੇ ਪਾ ਲਓ ਜੀ, ਘੰਟੇ ਘੰਟੇ ਬਾਅਦ ਬਸ।
ਓਕੇ, ਇਹਨੂੰ ਜੇਬ ਦੇ ਵਿੱਚ ਰੱਖੋ, ਜੇ ਕੋਈ ਬੰਦਾ ਆਪਾਂ ਕਹਿੰਦਾ ਬਾ ਕੰਮ ਧੰਦੇ ਜੀ ਬੈਠਾ, ਬਸ ਘੰਟੇ ਕੁ ਬਾਅਦ 10 ਕੁ ਚਮਕੇ ਤੇ ਡ੍ਰੌਪ ਲੈ ਲੇ।
ਹਾਂਜੀ ਹਾਂਜੀ ਜੀ, ਹਾਂ ਜੀ, ਜੀਭ ਤੇ ਪਾ ਲਏ ਜੀ, ਇਹਦਾ ਵੀ ਸਾਡਾ ਰਿਜ਼ਲਟ ਵਧੀਆ ਜੀ। ਇਹ ਦੋ ਦਵਾਈਆਂ ਦਾ ਰਿਜ਼ਲਟ ਪੂਰਾ ਹੈ।
ਲਓ ਜੀ ਮਿੱਤਰੋ, ਇਹ ਵੀ ਦੇਖੋ, ਇਹ ਦੋਨੇ ਦਵਾਈਆਂ ਦਾ ਫੁੱਲ ਰਿਜ਼ਲਟ ਹੈ। ਜਦੋਂ ਮਰਜ਼ੀ ਇੱਕ ਵਾਰੀ ਵਰਤ ਕੇ ਆਓ। ਭਾਰਤ ਮੈਡੀਕਲ ਆ ਜੀ ਤੇ ਪੱਖੋ ਕਲਾ ਜਮਾ। ਤੁਸੀਂ ਜਦੋਂ ਐਂਟਰ ਹੋਵੋਗੇ, ਬੱਸਾਂ ਖੜਦੀਆਂ ਜਿੱਥੇ, ਜਾਂ ਜਦੋਂ ਮਾਨਸਾ ਨੂੰ ਲੰਘਦੇ ਤੁਸੀਂ ਹੰਡਿਆਏ ਤੋਂ, ਤੇ ਉੱਥੇ ਬੋਰਡ ਦੇ ਥੱਲੇ ਜਦੋਂ ਅੰਦਰ ਨੂੰ ਮੁੜ ਗਏ ਤੁਸੀਂ, 8ਵਾਂ ਮੈਡੀਕਲ ਆ ਭਾਰਤ ਮੈਡੀਕਲ। ਤੇ ਬਾਈ ਦਾ ਨੰਬਰ ਸਕਰੀਨ ਤੇ ਵੀ ਚਲਾਵਾਂਗੇ ਆਪਾਂ ਜ਼ਰੂਰ। ਤਾਂ ਬਾਈ ਦਾ ਨੰਬਰ ਬਾਈ ਨੇ ਬੋਲ ਕੇ ਵੀ ਦੱਸਤਾ। ਤੇ ਆ ਵੀ ਜਿਹੜੇ ਬੰਦਿਆਂ ਦੇ ਸੈੱਲ ਟੁੱਟਦੇ ਆ, ਜਿਹੜੇ ਤਾਂ ਇਹੋ ਜਿਹੇ ਸੈੱਲ ਆ ਬਾਈ ਦੇ ਹਿਸਾਬ ਦੇ ਨਾਲ ਬਾਈ ਨੇ ਦੱਸਿਆ ਜਿਵੇਂ, ਇਹਦਾ ਇੱਕ ਦਿਨ ਦੇ ਵਿੱਚ ਹੀ ਸੈੱਟ ਕਰ ਦਿੰਦਾ। ਘੰਟੇ ਘੰਟੇ ਬਾਅਦ ਤੋਂ 10-10 ਜਿਹੜੇ ਡ੍ਰੌਪ ਆ ਜੀਭ ਦੇ ਉੱਤੇ ਪਾਈ ਚਲੋ, ਠੀਕ ਹੈ ਜੀ, ਇੰਨੇ ਨਾਲ ਹੀ ਸੈੱਟ ਹੋ ਜਾਂਦਾ। ਜਾਣੀ ਕਿ ਵੀ ਦਿਨ ਦੇ ਵਿੱਚ ਜੇ 10 ਕੁ ਵਾਰੀ ਵੀ ਤੁਸੀਂ ਲੈ ਲਈ ਤਾਂ ਦੂਜੇ ਦਿਨ ਨੂੰ ਜਦੋਂ ਮਰਜ਼ੀ ਟੈਸਟ ਕਰਵਾ ਲਓ ਲੈਬੋਰਟਰੀ ਤੋਂ, ਤਾਂ ਉਹ ਵਧੇ ਵੀ ਹੋਣਗੇ। ਤੇ ਜਿਹੜੇ ਬਾਈ ਆਮ ਸੈੱਲ ਆਪਣੇ ਘਰ ਵਧ ਜਾਂਦੇ ਆ ਜਿਵੇਂ,
ਉਹ ਉੱਥੇ ਤਾਂ ਟਾਈਮ ਲੱਗਦਾ, 2-3 ਮਹੀਨੇ ਲੱਗ ਜਾਂਦੇ ਉਹਨਾਂ ਨੂੰ ਪੂਰੇ।
ਅੱਛਾ, ਉਹਨਾਂ ਨੂੰ ਪੂਰੇ ਹੋਣ ਨੂੰ 2-3 ਮਹੀਨੇ ਲੱਗਦੇ ਆ।
ਹਾਂ, ਜਿਵੇਂ ਕਰੋਨਾ ਦੇ ਟੀਕਿਆਂ ਦਾ ਰਿਐਕਸ਼ਨ ਹੋਰ ਹੈ, ਕਾਫੀ ਨਾ ਲੋਕ ਹੈਗੇ ਆ, ਉਦੋਂ ਉਹਦੇ ਰਿਐਕਸ਼ਨ ਨਾਲ ਪਏ ਆ ਮੰਜਿਆਂ ਤੇ, ਉਹਨਾਂ ਦੇ 20-20 30-30 ਹਜ਼ਾਰ ਸੈੱਲ ਉਹਨਾਂ ਤੇ ਲੱਗ ਜਾਂਦਾ, 2-3 ਮਹੀਨੇ ਲੱਗ।
ਹਾਂਜੀ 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 ਬਿਲਕੁਲ ਜੀ। ਹਾਂਜੀ, ਅੱਛਾ, ਫਿਰ ਹੌਲੀ ਹੌਲੀ ਫਿਰ ਉਠਾਉਂਦੇ ਆ ਜੀ ਉਸ ਹਿਸਾਬ ਨਾਲ ਹਨਾ ਜਦੋਂ।
ਉਹ ਹੌਲੀ ਹੌਲੀ, ਉਹ ਤਾਂ ਲੇਬਰ ਡਾਊਨ ਹੋ ਜਾਂਦਾ ਉਹਨਾਂ ਦਾ, ਉਹ ਤਾਂ ਫਿਰ ਹੌਲੀ ਹੌਲੀ ਉੱਠਦਾ।
ਹਾਂਜੀ ਹਾਂਜੀ, ਹੌਲੀ ਹੌਲੀ ਉੱਠਦਾ ਜੀ, ਬਿਲਕੁਲ ਜੀ।
ਹਾਂ, ਉਹ ਤਾਂ ਟੀਕਿਆਂ ਦਾ ਰਿਐਕਸ਼ਨ ਹੋਇਆ ਹੋਇਆ। ਜਿਹੜਾ ਡੇਂਗੂ ਵਾਲਾ ਹੈ ਉਹ ਕੇਸ ਇੱਕ ਦਿਨ ਚ ਹੀ ਉੱਠਦਾ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਲਓ ਵੀ ਮਿੱਤਰੋ, ਇੱਕ ਵਾਰੀ ਜ਼ਰੂਰ ਆਉਣਾ ਬਾਈ ਨੂੰ ਤੁਸੀਂ ਮੌਕਾ ਵੀ ਦੇਣਾ, ਠੀਕ ਹੈ। ਦੇਖੋ, ਜਿਹੜੀਆਂ ਚੀਜ਼ਾਂ ਜਦੋਂ ਆਪਾਂ ਨੂੰ ਦੇਖਿਆ, ਕੋਈ ਰਿਸ਼ਤੇਦਾਰ ਸਾਰੇ ਆਪਦੇ ਜਿਹੜੇ ਡਾਕਟਰ ਦੇ ਯਾਰ ਆ, ਸਾਰੇ ਵਰਤਦੇ ਆ, ਉੱਥੇ ਸਾਨੂੰ ਪਤਾ ਲੱਗਿਆ ਸੀ। ਤੇ ਅੱਜ ਆਪਾਂ ਵੀ ਪੰਜ ਚਾਰ ਮੱਝਾਂ ਦੇ ਵਾਸਤੇ 10 ਕੁ ਡੱਬੀਆਂ ਲੈ ਕੇ ਜਾਣੀਆਂ, ਠੀਕ ਹੈ। ਤੇ ਇਸ ਕਰਕੇ ਅੱਜ ਖੜੇ ਸੀਗੇ ਤੇ ਮੈਂ ਕਿਹਾ ਚਲੋ ਬਾਈ ਦੇ ਨਾਲ ਗੱਲਬਾਤ ਕਰਾਈਏ। ਜਦੋਂ ਇਹ ਚੀਜ਼ ਦਾ ਪਤਾ ਲੱਗਿਆ, ਕਿਉਂਕਿ ਮੈਨੂੰ ਅੱਜ ਵੀ ਰਸਤੇ ਦੇ ਵਿੱਚੋਂ, ਬਾਕੀ ਜਿਹੜੀਆਂ ਭੈਣਾਂ ਦੇਖਦੀਆਂ ਉਹ ਤਾਂ ਹੁਣ ਵੀ ਵੀਡੀਓ ਦੇਖਦੀਆਂ ਹੋਣਗੀਆਂ, ਮੈਨੂੰ ਅੱਜ ਐ ਮੰਨ ਲਓ ਵੀ ਥੋੜੇ ਜਿਹੇ ਸਮੇਂ ਦੇ ਵਿੱਚ ਵਿੱਚ ਹੀ 6-7 ਕੁਦਰਤੀ ਅੱਜ ਭੈਣਾਂ ਦਾ ਫੋਨ ਹੀ ਆਇਆ ਸੀ ਰੋਡ ਤੇ ਆਉਂਦਿਆਂ ਦਾ, ਤੇ ਉਹ ਵੀ ਦੇਖਦੇ ਨਾ, ਉਹਨਾਂ ਦੀ ਵੀ ਇਹੀ ਸਮੱਸਿਆ ਸੀ ਵੀਰੇ ਵੀ ਅੱਜ ਹੀ ਟੀਕਾ ਭਰਾਇਆ, ਪਹਿਲਾਂ ਵੀ ਨਹੀਂ ਰੰਗਾ, ਕੀ ਕਰੀਏ ਅਸੀਂ? ਸ਼ੱਕਰ ਭਿਉਣ ਨੂੰ ਕੋਈ ਕਹਿੰਦਾ, ਕੋਈ ਕਚੀਰਾ ਗੂੰਦ ਆਪਾਂ ਦੇਣ ਨੂੰ ਕਹਿੰਦੇ ਆ ਵੀ ਠੰਡੀ ਹੁੰਦੀ ਹੈ, ਕਿਉਂਕਿ ਆਪਾਂ ਠੰਡੀਆਂ ਚੀਜ਼ਾਂ ਬਾਈ ਦੇਸੀ ਦੱਸ ਸਕਦੇ ਆ ਹਨਾ, ਹੋਰ ਤਾਂ ਕੋਈ ਹੱਲ ਹੀ ਨਹੀਂ, ਕਿਉਂਕਿ ਨਾਲ ਟੀਕੇ ਟੂਕੇ ਵੀ ਲਵਾਈ ਜਾਂਦੇ ਆ, ਪਰ ਮੱਝਾਂ ਵਾਰੀ-ਵਾਰੀ ਰਿਪੀਟ ਹੋਈ ਜਾਂਦੀਆਂ। ਤੇ ਅੱਜ ਮਿੱਤਰੋ ਲਓ ਤੁਹਾਡਾ ਹੱਲ ਕੱਢਤਾ, ਤਾਂ ਇੱਕ ਵਾਰੀ ਬਾਈ ਨੂੰ ਤੁਸੀਂ ਆ ਕੇ ਮਿਲੋ, ਨੰਬਰ ਸਕਰੀਨ ਤੇ ਚੱਲੀ ਜਾਂਦਾ ਹੈ, ਤਾਂ ਤੁਸੀਂ ਇਹ ਘਰੇ ਬੈਠੇ ਵੀ ਮੰਗਵਾ ਸਕਦੇ ਆ। ਜੇ ਕਿਤੇ ਦੂਰ ਵੀ ਹੋਣ ਤਾਂ ਬਾਈ ਕੋਰੀਅਰ ਵੀ ਕਰਵਾ ਦੇਣਗੇ ਬਾਈ, ਹਨਾ, ਜੇ ਦੂਰ ਹੋਵੇ ਤਾਂ।
ਜ਼ਿਆਦਾ ਦੂਰ ਹੋਵੇ।
ਹਾਂ, ਜੇ ਜ਼ਿਆਦਾ ਦੂਰ ਆ ਤੇ, ਪਰ ਜਿਹੜੇ ਆਪਣੇ ਨੇੜੇ ਤੇੜੇ ਹੁੰਦੇ ਆ 20-50 ਕਿਲੋਮੀਟਰ, ਉਹਦਾ ਨਾ ਤਾਂ ਡਰਦਾ ਬੰਦਾ ਆਪ ਹੀ ਆ ਜਾਂਦਾ ਹੁੰਦਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਬਾਈ।